Qadian Homeopathic Clinic and International Therapy Centre, जो लील कलां रोड सिविल हॉस्पिटल के पास रेड कलर की बिल्डिंग में हम कर रहे हैं। ये कादियां वासियों के लिए बिल्कुल फ्री ऑफ कॉस्ट सर्विस दी जा रही है। उसका फ़ायदा कादियान वासियों को उठाना चाहिए। और हम जर्मन से, थाईलैंड से भी बहुत अच्छी अच्छी थेरेपी, बेड्स थेरेपीज लाए हैं। उसको यूज़ करने से काफ़ी अच्छे रिजल्ट्स आ रहे हैं। न्यूरोथेरेपी, फिजियोथेरेपी और केंजोथेरेपी भी कर रहे हैं, उसका बेनिफिट्स लें।
ਲੈ ਵੀ ਮੁੰਡੇ ਦਾ ਬਹੁਤ ਵਧੀਆ ਸ਼ਾਟ, ਇੰਨੀ ਵਧੀਆ ਫੀਲਡਿੰਗ ਕੀਤੀ ਹੈ। ਕਿਆ ਬਾਤ ਹੈ ਬਈ, ਕਹਿੰਦਾ ਮੈਂ 18 ਹੀ ਛੱਕੇ ਮਾਰਨੇ ਆ। ਲੈ ਬਈ, ਕਿਆ ਬਾਤ ਹੈ ਬਈ। ਲੈ ਬਈ, ਕਿਆ ਬਾਤ ਹੈ ਬਈ, ਮੁੰਡੇ ਨੇ। ਆਸ਼ੂ ਜੀ, ਸਤਿਕਾਰਯੋਗ ਪ੍ਰੈਸ਼ਰ ਸਾਹਿਲ ਲਾਈਵ ਵਾਲਿਆਂ ਕੋਲ ਚੱਲ ਜੇ। ਪਹੁੰਚੇ ਹੋਏ ਨੇ। ਬਹੁਤ ਹੀ ਵਧੀਆ ਉਪਰਾਲਾ ਸਾਡੇ ਆਸ਼ੂ ਵੀਰ ਵੱਲੋਂ, ਛੋਟੇ ਵੱਲੋਂ, ਜਿਹੜਾ ਕਿ ਇਹ ਕ੍ਰਿਕਟ ਟੂਰਨਾਮੈਂਟ ਕਰਾ ਰਿਹਾ ਹੈ, ਨੌਜਵਾਨ ਪੀੜ੍ਹੀ ਨੂੰ ਚੰਗੇ ਰਾਹ ਲਾ ਰਿਹਾ ਹੈ, ਕਿਉਂਕਿ ਸਾਡੀ ਨੌਜਵਾਨ ਪੀੜ੍ਹੀ ਜਿਹੜੀ ਉਹ ਭਟਕ ਚੁੱਕੀ ਹੈ, ਨਸ਼ਿਆਂ ਵੱਲ ਤੁਰੀ ਹੈ, ਕੋਈ ਬਾਹਰ ਜਾ ਰਿਹਾ ਹੈ। ਇਸ ਕਰਕੇ ਜਿਹੜੀ ਨੌਜਵਾਨ ਪੀੜ੍ਹੀ ਨੂੰ ਇਹ ਜਿਹੜੇ ਖੇਡ ਮੇਲੇ ਆ, ਇੱਦਾਂ ਹੀ ਕਰਾਉਣੇ ਰਹਿਣੇ ਚਾਹੀਦੇ ਨੇ, ਕਿਉਂਕਿ ਜਿਹੜਾ ਖੇਡ ਮੇਲੇ ਅਸੀਂ ਕਰਾਵਾਂਗੇ, ਜਿਹੜੀ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਹੈ ਜਿਹੜੀ ਉੱਠ ਰਹੀ ਹੈ, ਉਹ ਇਹਨਾਂ ਪਲੇਅਰਾਂ ਵੱਲ ਵੇਖ ਕੇ ਗੇਮਾਂ ਨਾਲ ਜੁੜੇਗੀ। ਤੇ ਇਸ ਕਰਕੇ ਮੈਂ ਆਸ਼ੂ ਜੀ ਨੂੰ ਵਧਾਈ ਦਾ ਪਾਤਰ ਮੰਨਦਾ ਵਾਂ, ਕਿਉਂਕਿ
ਮੋਨੂ ਕਿੱਥੇ ਆ? ਮੋਨੂ।
ਹੈਲੋ। ਲਓ ਸਾਹਮਣੇ ਦੂਜੀ ਬਾਲ ਦੀ ਸ਼ੁਰੂਆਤ ਜਿਹੜੀ 10 ਹੋਈ ਹੈ, ਸਿਰੇ ਦੀ ਹੋ ਗਈ ਹੈ ਖੇਡ ਮੈਦਾਨ ਦੇ ਅੰਦਰ। ਲਓ ਸੋਹਣੀਆਂ ਮੇਰੇ ਮਿੱਤਰੋ, ਦੱਸ ਦਈਏ ਬਾਲ ਕੀ ਹੋ ਗਈ ਹੈ।
2-2 ਦਾ ਵਾ। 2 ਦਾ ਹੀ ਉਹ। 2-2 ਬਾਲਾਂ ਦਾ।
ਨਿੰਦੇ ਭਾਈ, ਥੋੜਾ ਜਿਹਾ ਅੱਗੇ ਆਓ। ਚੱਲ, ਓਕੇ, ਓਕੇ।
ਆਇਓ ਬਈ, ਟਾਸ ਕਰ ਲਓ। ਸ਼ਾਮ ਨੂੰ ਮੈਂ ਝੂਟਾ ਲਾ ਰਿਹਾ ਲਾਉਂਦਾ ਹੁੰਦਾ ਸੀ। ਮਨੀਸ਼ ਜੀ।
ਦਾ ਅੱਜ ਦੇ ਇਸ ਕ੍ਰਿਕਟ ਟੂਰਨਾਮੈਂਟ 'ਤੇ ਜੋ ਆਸ਼ੂ ਜੀ ਨੇ ਉਪਰਾਲਾ ਕੀਤਾ, ਇਹਨਾਂ ਦੇ ਸਾਥੀਆਂ ਨੇ ਰਲ ਕੇ, ਬਹੁਤ ਵਧੀਆ। ਇੱਕ ਤਾਂ ਨਸ਼ੇ ਤੋਂ ਬੱਚੇ ਦੂਰ ਰਹਿੰਦੇ ਨੇ, ਇੱਕ ਤਾਂ ਨਸ਼ੇ ਤੋਂ ਬੱਚੇ ਦੂਰ ਰਹਿਣ ਤੇ ਉਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਦਾ। ਔਰ ਸਾਨੂੰ ਜਿੱਦਾਂ ਵੀ ਕਹਿਣਗੇ, ਅਸੀਂ ਇਹਨਾਂ ਦਾ ਸਹਿਯੋਗ ਕਰਨ ਨੂੰ ਤਿਆਰ ਹਾਂ। ਬਹੁਤ ਵਧੀਆ ਉਪਰਾਲਾ ਕਰਦੇ ਪਏ ਸ਼ਹਿਰ 'ਚ। ਬਹੁਤ ਵਧੀਆ ਮਹਿਸੂਸ ਹੋਇਆ। ਜਦੋਂ ਅਸੀਂ ਛੋਟੇ ਸੀ ਵੀ ਤੇ ਕ੍ਰਿਕਟ ਖੇਡਦੇ ਰਹੇ, ਇਸੇ ਗਰਾਊਂਡ 'ਤੇ ਖੇਡਦੇ ਰਹੇ ਹਾਂ। ਔਰ ਅੱਜ ਬਹੁਤ ਮਾਣ ਮਹਿਸੂਸ ਹੁੰਦਾ ਵੀ ਅੱਜ ਅਸੀਂ ਇੱਥੇ ਚੀਫ ਗੈਸਟ ਬਣ ਕੇ ਆਏ ਹਾਂ। ਇਹ ਵੀ ਆਸ਼ੂ ਜੀ ਨਾਲ ਜੁੜੋ, ਵਧੀਆ ਇਨਸਾਨ ਬਣੋ, ਨਸ਼ਿਆਂ ਤੋਂ ਦੂਰ ਰਹੋ, ਬਸ ਇੱਦਾਂ ਹੀ ਹੈ, ਖੇਡਾਂ ਨਾਲ ਜੁੜੋ।
ਸਭ ਤੋਂ ਪਹਿਲਾਂ ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਆਪਣੇ ਵੱਡੇ ਵੀਰ ਰਜੇਸ਼ ਭਾਈ ਦਾ, ਜਿਹੜੇ ਆਪਣੇ ਚੈਨਲ ਰਾਹੀਂ ਸਾਨੂੰ ਸਪੋਰਟਸਮੈਨ ਨੂੰ ਅੱਗੇ ਲੈ ਕੇ ਆਉਂਦੇ ਨੇ। ਇਹਨਾਂ ਨੂੰ ਇੱਕੋ ਸੱਦਾ ਦੇਈਦਾ ਤੇ ਇਹ ਪੁੱਜਦੇ ਨੇ। ਤੇ ਸਾਨੂੰ ਜੋ ਕਿ ਪੰਜਾਬ ਪੁਲਿਸ ਦੇ ਸਾਡੇ ਡਿਸਟ੍ਰਿਕਟ ਗੁਰਦਾਸਪੁਰ ਦੇ ਵੱਡੇ ਅਫਸਰ ਐਸਐਸਪੀ ਸਾਹਿਬ ਨੇ, ਉਹਨਾਂ ਨੇ ਸਾਨੂੰ ਹਦਾਇਤਾਂ ਦਿੱਤੀਆਂ ਸੀ ਸਪੋਰਟਸ ਵਾਲਿਆਂ ਨੂੰ ਕਿ ਵੱਧ ਤੋਂ ਵੱਧ ਟੂਰਨਾਮੈਂਟ ਕਰੋ, ਕਿਉਂਕਿ ਨਸ਼ੇ ਨੂੰ ਕਿਸੇ ਨਾ ਕਿਸੇ ਤਰ੍ਹਾਂ ਠੱਲ੍ਹ ਪਾਈ ਜਾ ਸਕੇ। ਤੇ ਜਿਵੇਂ ਕਿ ਆਹ ਦੂਸਰਾ ਟੂਰਨਾਮੈਂਟ ਕਰਵਾਇਆ ਗਿਆ ਹੈ, ਪਿਛਲੇ ਟੂਰਨਾਮੈਂਟ ਦੇ ਵਿੱਚ 25 ਮੁੰਡੇ ਨਵੇਂ ਆਏ ਸੀ ਖੇਡਣ ਵਾਸਤੇ। ਹੋਣ ਵਾਲੇ ਟੂਰਨਾਮੈਂਟ ਦੇ ਵਿੱਚ 35 ਤੋਂ 40 ਮੁੰਡੇ ਜਿਹੜੇ ਨਵੇਂ, ਮਤਲਬ ਕਿ ਐਂਟਰੀ ਕੀਤੀ ਉਹਨਾਂ ਨੇ। ਤੇ ਮੈਂ ਇਸ ਚੀਜ਼ ਨੂੰ ਆਪਣੇ ਆਪ ਤੇ ਆਪਣੀ ਟੀਮ ਵੱਲੋਂ ਇਸ ਚੀਜ਼ ਦਾ ਬਹੁਤ ਮਾਣ ਮਹਿਸੂਸ ਕਰਨਾ ਵਾਂ ਕਿ ਨਵੇਂ ਮੁੰਡੇ ਜਿਹੜੇ ਭਰਤੀ ਹੋਏ ਇਸ ਚੀਜ਼ ਦੇ ਵਿੱਚ। ਤੇ ਬਹੁਤ ਬਹੁਤ ਧੰਨਵਾਦ ਆ ਪਲੇਅਰਾਂ ਦਾ ਜਿਹੜੇ ਇੰਨੀ ਇੰਨੀ ਦੂਰੋਂ ਆਏ, ਜੰਮੂ ਤੋਂ, ਪਠਾਨਕੋਟ ਤੋਂ, ਅੰਮ੍ਰਿਤਸਰ ਤੋਂ।
ਸਰ, ਟੂਰਨਾਮੈਂਟ ਬਾਰੇ ਦੱਸ ਦਿਓ ਕਿ ਇਹ ਸਿੰਗਲ ਵਿਕਟ ਟੂਰਨਾਮੈਂਟ ਮਤਲਬ ਕਿ ਹੈ ਕੀ ਹੈ, ਕਿਵੇਂ ਇਸ ਨੂੰ ਖੇਡਿਆ ਜਾਂਦਾ ਔਰ ਕੀ ਪ੍ਰਾਈਜ਼ ਰੱਖਿਆ ਗਿਆ?
ਸਿੰਗਲ ਵਿਕਟ ਦਾ ਮਤਲਬ ਇਹ ਹੈ ਸਰ ਕਿ ਇਹਦੇ ਵਿੱਚ ਇਕੱਲੇ ਨਾਲ ਇਕੱਲਾ ਹੁੰਦਾ ਮੁਕਾਬਲਾ। ਇਹਦੇ ਵਿੱਚ ਅਸੀਂ ਪੰਜ ਪਲੇਅਰ ਇਹਨਾਂ ਨੂੰ ਮੁਹੱਈਆ ਕਰਕੇ ਦਿੰਨੇ ਆ, ਠੀਕ ਹੈ ਜੀ। ਤੇ 64 ਪਲੇਅਰ ਇਹਦੇ ਵਿੱਚ ਐਂਟਰੀ ਕੀਤੇ ਗਏ ਨੇ ਪਲੇਅਰ। 64 ਵਿੱਚੋਂ ਚਾਰ ਪਲੇਅਰ ਜਿਹੜੇ ਆ ਇਹਨਾਂ ਨੂੰ ਦਿੱਤਾ ਪਹਿਲਾ, ਦੂਜਾ, ਤੀਜਾ ਤੇ ਚੌਥਾ ਇਨਾਮ। ਪਹਿਲਾ ਇਨਾਮ ਹੈਗਾ 7100, 3100, 3100 ਤੇ 1-1000 ਰੁਪਈਆ। ਇਹ ਇਨਾਮ ਆਪਾਂ ਰੱਖੇ ਨੇ। ਤੇ ਮੈਂ ਆਪਣੇ ਵੱਡੇ ਭਾਜੀ ਅਬਰੋਲ ਭਾਈ ਦਾ ਬਹੁਤ ਧੰਨਵਾਦ ਕਰਦਾ, ਉਹਨਾਂ ਨੇ ਸਾਡੇ ਸੱਦੇ ਤੇ ਆਏ ਨੇ ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਇਹਨਾਂ ਦਾ ਜੀ।
ਮੇਰਾ ਨਾਮ ਗੌਰਵ ਸ਼ਰਮਾ ਹੈ, ਮੈਂ ਬਜਰੰਗ ਦਲ ਤੋਂ ਜ਼ਿਲ੍ਹਾ ਪ੍ਰਧਾਨ ਹਾਂ। ਤੇ ਜੋ ਆ ਖੇਡ ਦਾ ਮੈਦਾਨ ਵਿੱਚ ਜੋ ਵੀ ਮੈਚ ਚੱਲਦੇ ਪਏ, ਇਹ ਸਾਡਾ ਆਸ਼ੂ ਵੀਰ ਪੱਪੀ ਹਰ ਸਾਲ ਟੂਰਨਾਮੈਂਟ ਕਰਵਾਉਂਦੇ ਨੇ। ਇਹਨਾਂ ਨੇ ਪਿੱਛੇ ਜਿਹੇ ਵੀ ਥੋੜ੍ਹੇ ਦੇਰ ਟੂਰਨਾਮੈਂਟ ਕਰਵਾਇਆ ਹੈਗਾ। ਇਹ ਫਿਰ ਮੱਪੀ ਮਹੀਨੇ 2 ਮਹੀਨੇ ਦਾ ਗੈਪ ਪਾ ਕੇ ਫਿਰ ਮੱਪੀ ਇਹਨਾਂ ਨੇ ਟੂਰਨਾਮੈਂਟ ਕਰਵਾਇਆ ਹੈਗਾ। ਇਹ ਟੂਰਨਾਮੈਂਟ ਇਹਨਾਂ ਦਾ ਕਰਵਾਉਣ ਦਾ ਇਹ ਉਦੇਸ਼ ਹੈਗਾ ਵੀ ਜਿਹੜੀ ਵੀ ਯੁਵਾ ਪੀੜ੍ਹੀ ਹੈਗੀ ਹੈ, ਨਸ਼ਿਆਂ ਤੋਂ ਦੂਰ ਰਹੇ ਤੇ ਖੇਲ ਵੱਲ ਵੱਧ ਚੜ੍ਹ ਕੇ ਹਿੱਸਾ ਲੈਣ। ਤੇ ਇਹਨਾਂ ਦਾ ਸਾਰਾ ਟੀਮ ਦਾ ਬਹੁਤ ਬਹੁਤ ਧੰਨਵਾਦੀ ਆ ਵੀ ਆਪਣੇ ਸ਼ਹਿਰ ਦਾ ਨਾਮ ਵੀ ਰੋਸ਼ਨ ਕਰਦੇ ਪਏ ਆ। ਬਾਕੀ ਰਲ ਮਿਲ ਕੇ ਜੋ ਵੀ ਇਹ ਕੰਮ ਕਰਦੇ ਪਏ ਆ, ਆਪਾਂ ਹਰ ਤਰ੍ਹਾਂ ਨਾਲ ਇਹਦੇ ਨਾਲ ਨੇ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਆਸ਼ੂ ਵਰਗੇ ਨੌਜਵਾਨਾਂ ਨੂੰ ਵੇਖੀਦਾ ਕਿ ਕਿੰਨਾ ਇਹਨਾਂ ਦੇ ਵਿੱਚ ਉਤਸ਼ਾਹ ਆ, ਇਹਨਾਂ ਨੂੰ ਪਤਾ ਆ ਕਿ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਆ, ਅੱਜ ਦੇ ਸਮੇਂ ਦੇ ਵਿੱਚ ਕੁਝ ਨਸ਼ਿਆਂ ਵੱਲ ਤੁਰ ਪਏ ਆ ਤੇ ਜਿਹੜੇ ਕੁ ਬਚੇ ਆ, ਉਹ ਵਿਦੇਸ਼ਾਂ ਵੱਲ ਤੁਰ ਪਏ ਆ। ਤੇ ਜਦੋਂ ਇਹੋ ਜਿਹੇ ਵੀਰ ਇਹੋ ਜਿਹਾ ਉਪਰਾਲਾ